सान मोर्चा ज़िंदा ज़िंदाबादु किसान मोर्चा ज़िंदाबाद किसान मोर्चा ज़िंदाबाद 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 मोदी सरकार

ਆਆਂ ਦੇ ਲਾਭ ਹੁੰਦੇ ਆ ਇਹੋ ਜਿਹੇ ਮਜਬੂਰੀ ਆ ਜੇ ਸਰਕਾਰ ਕਹਿੰਦੇ ਕੁੱਤੋਂ ਜਿਨਾ ਫੈਸਲਾ ਨਹੀਂ ਲਖੜਦੇ ਨੇ ਬੋਲਦੇ ਖਲਾਫ ਮੇਰੇ ਆਂਦੇ ਮੇਰੇ ਸਾਥੀਓ ਦੇ ਬਾਾਰੇ ਵੀ ਦੱਸ ਗਏ ਆ ਜਿਹੜੀ ਗੱਲ ਉਹ ਨਹੀਂ ਦੱਸਿਆ ਬਣੇ ਉਹ ਬਾਤ ਸੁਣੀਆ ਕੋਈ ਹੋਰ ਹੋਣ ਉਹ ਦਾ ਅਗਰ ਨਾਲ ਦੇ ਕੀ ਹੋਊਗਾ तक्का क्यों करना जाना कितने जरा इसके मर्द बाला इधर नहीं करना इधर मंदिर में इधर नहीं करना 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 इधर ਅੱਜ ਜਿਹੜਾ ਹੈਗਾ 트럼ਪ ਤੇ ਮੋਦੀ ਦਾ ਪੁੱਤਲਾ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਭਾਰੀ ਹਦਕਾਂ ਦੇ ਖੇਵੰਦੀਆਂ ਵੱਲੋਂ 트럼ਪ ਤੇ ਮੋਦੀ ਦਾ ਜਿਹੜਾ ਫ੍ਰੀ ਟੈਰਫ ਜਿਹੜਾ 트럼ਪ ਕਹਿ ਰਿਹਾ ਕਿ ਭਾਰਤ ਸਰਕਾਰ ਨਾਲ ਸਮਝੌਤਾ ਕਰਦੇ ਹਾਂ ਉਹਦੇ ਵਿੱਚੋਂ ਕਿਸਾਨੀ ਹੈ ਜਿਹੜੀ ਹੈ ਕਿਸਾਨੀ ਦਾ ਖੇਤੀਬਾੜੀ ਨਾਲ ਸੰਬੰਧਤ ਜਿਹੜੀਆਂ ਚੀਜ਼ਾਂ ਨੇ ਉਹਦੇ ਵਿਰੋਧ ਦੇ ਵਿੱਚ ਕਿ ਉਹਨਾਂ ਨੂੰ ਜੇਕਰ ਟੈਰਫ ਫ੍ਰੀ ਕੀਤਾ ਤਾਂ ਜਿਹੜੀ ਪੰਜਾਬ ਦੀ ਜਾਨੀ ਖੇਤੀਬਾੜੀ ਆ ਉਹ ਅਮਰੀਕਾ ਦੀ ਖੇਤੀ ਦਾ ਮੁਕਾਬਲਾ ਨਹੀਂ ਕਰ ਸਕਦੀ ਇਸ ਲਈ ਉਹਦਾ ਅਸੀਂ ਵਿਰੋਧ ਕਰਦੇ ਆ ਕਿ ਜੇ ਉਹ ਟੈਰਫ ਫ੍ਰੀ ਹੁੰਦਾ ਤਾਂ ਪੰਜਾਬ ਦੀ ਖੇਤੀ ਨੂੰ ਜਿਹੜਾ ਪੰਜਾਬ ਦੀ ਕਿਸਾਨੀ ਨੂੰ ਬਹੁਤ ਭਾਰੀ ਜਿਹੜਾ ਨੁਕਸਾਨ ਹੋਊਗਾ ਔਰ ਜਿਹੜਾ ਡੇਰੀ ਫਾਰਮ ਤੇ ਪੋਲਟਰੀ ਫਾਰਮ ਇਹਨਾਂ ਉਤੇ ਬਹੁਤ ਬੁਰੀ ਤਰ੍ਹਾਂ ਨਾਲ ਜਾਨੀ ਪ੍ਰਭਾਵ ਪਊ ਕਿਉਂਕਿ ਜਿਹੜੀ ਪੰਜਾਬ ਦੀ ਆ ਭਾਰਤ ਦੀ ਖੇਤੀ ਆ ਉਹ ਪ੍ਰਤੀ ਏਕੜ ਇੰਨੇ ਕੜਾਲੇ ਨੇ ਜਾਨੀ ਪ੍ਰਤੀ ਵਿਅਕਤੀ ਇੱਕ ਕਿਸਾਨ ਮੰਨ ਕੇ ਚੱਲੋ ਕਿ ਉਹ 3-4 ਇਕੜ ਤੱਕ ਦਾ ਪਰ ਜਿਹੜਾ ਅਮਰੀਕਾ ਦਾ ਕਿਸਾਨ ਆ ਉਹ ਹੈਗਾ ਹਜ਼ਾਰਾਂ ਇਕੜ ਵਾਲਾ ਇੱਕ ਕਿਸਾਨ ਉਸ ਕਿਸਾਨ ਦੇ ਨਾਲ ਪੰਜਾਬ ਦੇ ਕਿਸਾਨ ਦੀ ਜਾਂ ਹਰਿਆਣੇ ਦੇ ਕਿਸਾਨ ਦੀ ਜਿਹੜੀ ਆ ਉਹ ਬਰਾਬਰੀ ਕੀਤੀ ਨਹੀਂ ਜਾ ਸਕਦੀ ਕਿਉਂਕਿ ਉਹ ਜਿਆਦਾ ਪੈਦਾਵਾਰ ਔਰ ਜਿਹੜੀਆਂ ਸਰਕਾਰਾਂ ਜਿਆਦਾ ਸਬਸਿਡੀ ਦਿੰਦੀਆਂ ਨੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇਕਰ ਭਾਰਤ ਸਰਕਾਰ ਨੇ ਜਿਸ ਹਿਸਾਬ ਦੇ ਨਾਲ 트럼ਪ ਜਿਹੜਾ ਭਾਰਤ ਸਰਕਾਰ ਦੀ ਬਾਹਮ ਰੋੜ ਰਿਹਾ ਹੈ। ਆ ਖੇਤੀਬਾੜੀ, ਪੋਲਟਰੀ ਤੇ ਡੈਰੀ ਦਾ ਕਿਤੇ ਨੂੰ ਬਾਹਰ ਰੱਖ ਕੇ ਜਿਹੜਾ ਸਮਝੌਤਾ ਉਹ ਕੀਤਾ ਜਾ। 50% ਦੇ ਤੇ ਟੈਰ ਲਗਾਉਣ ਨੂੰ ਦੇਖੋ ਜਿਹੜਾ 50% ਟੈਕਸ ਉਹ ਇਸ ਕਰਕੇ ਲਗਾ ਰਿਹਾ ਕਿ ਜੇਕਰ ਤੁਸੀਂ ਫ੍ਰੀ ਨਹੀਂ ਕਰਦੇ। ਤੁਸੀਂ ਖੇਤੀ ਤੇ ਖੇਤੀ ਨਾਲ ਸੰਬੰਧਿਤ ਜਿਹੜੀਆਂ ਵਸਤਾਂ ਨੇ ਉਹਨਾਂ ਦੇ ਉੱਤੇ ਟੈਰਫ ਫ੍ਰੀ ਕਰੋ। ਤੇ ਨਹੀਂ ਤਾਂ ਉਹ ਤਾਂ ਬਾਹਮ ਰੋੜੀ ਆ ਨਾ ਕਿ ਮੈਂ ਪਹਿਲਾਂ ਤਾਂ ਕਿਹਾ ਸੀ ਕਿ 25% ਟੈਕਸ ਲਾਇਆ ਹੁਣ ਅੱਗੇ ਉਹਨਾਂ ਨੇ ਇਹ ਕਰਤਾ ਜੇ ਨਹੀਂ ਉਹਨਾਂ ਨੇ ਦੇ ਤਾਂ 50% ਟੈਕਸ ਲਾਉਂਗਾ ਕਿਉਂਕਿ ਮਜਬੂਰਨ ਬਾਹਮ ਰੋੜ ਕੇ ਧੱਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ ਇਸੇ ਸਬੰਧ ਦੇ ਵਿੱਚ ਅੱਜ ਸੰਕਟਮੋਰਤੇ ਨੇ ਜਿਹੜੇ ਉਹਨਾਂ ਦੇ ਪੁੱਤਲੇ ਫੋਕਣ ਦਾ ਪ੍ਰੋਗਰਾਮ ਕੀਤਾ ਖੇਤੀਬਾੜੀ ਨੂੰ ਕੀ ਨਿਖਾਰ ਰਹੀ ਹੈ ਖੇਤੀਬਾੜੀ ਨੂੰ ਨੁਕਸਾਨ ਇਹ ਹੈ ਕਿ ਜਿਹੜਾ ਪੰਜਾਬ ਦਾ ਕਿਸਾਨ ਆ ਉਹ 3 ਏਕੜਾ 3 ਏਕੜਾ ਕਿਸਾਨ 1000 ਏਕੜਾ ਵਾਲਾ ਇੱਕ ਕਿਸਾਨ ਇਹਦੇ ਕੋਲੇ ਸਾਰੀਆਂ ਸਹੂਲਤਾਂ ਨੇ ਔਰ ਉਹਨਾਂ ਉੱਤੇ ਦੀਆਂ ਸਰਕਾਰਾਂ ਸਬਸਿਡੀ ਵੀ ਜ਼ਿਆਦਾ ਦਿੰਦੀਆਂ ਨੇ ਔਰ ਇਹ ਕਿਸਾਨ ਨੂੰ ਤਾਂ ਮੁੱਲੇ ਨਹੀਂ ਮਿਲਦਾ ਪੰਜਾਬ ਦਾ ਕਿਸਾਨ ਤਾਂ ਹੁਣ ਤੱਕ ਇਹ ਰੌਲਾ ਪਾ ਰਿਹਾ ਕਿ ਐਮਐਸਪੀ ਗਰੰਟੀ ਕਾਨੂੰਨ ਕਰੋ ਇੱਥੇ ਤਾਂ ਜਿਹੜੇ 2000 ਮੱਕੀ ਦਾ ਮੁੱਲ ਹੈ ਤਾਂ ਉਹ 1400 ਨੂੰ ਵਿਕਦੀ ਹੈ ਉਹ ਕਿਸਾਨ ਉਹ ਅਮਰੀਕਾ ਨਾਲ ਕਿਵੇਂ ਜਾਣੀ ਉਹ ਕਰ ਸਕਦਾ ਉਹਦੇ ਬਰਾਬਰ ਨਹੀਂ ਨਾ ਕਰ ਸਕਦਾ ਉਹ 1000 ਇੱਕੜ ਵਾਲਾ ਉਹਦੇ ਕੋਲੇ ਸਾਰੀਆਂ ਸਹੂਲਤਾਂ ਨੇ ਉਹ ਤੋਂ ਕੋਈ ਜ਼ਮੀਨ ਨਹੀਂ ਆ ਉਹਦੀ ਸਬਸਿਡੀ ਸਰਕਾਰ ਉਹਨੂੰ ਦੇ ਰਹੀ ਹੈ ਔਰ ਪੰਜਾਬ ਦਾ ਕਿਸਾਨ ਆ ਜਿਹੜਾ ਮਾਰਿਆ ਜਾ ਰਿਹਾ ਔਰ ਤਿੰਨ ਚਾਰ ਸਾਲ ਤੋਂ ਪੰਜਾਬ ਦਾ ਕਿਸਾਨ ਇਸੇ ਗੱਲ ਲਈ ਸੰਘਰਸ਼ ਤੇ ਆ ਨਾ ਇਹ ਸਾਨੂੰ ਪੂਰੀ ਐਮਐਸਬੀ ਦਿਓ ਜੇ ਸਾਨੂੰ ਪੂਰੀ ਐਮਐਸਬੀ ਮਿਲੂ ਤਾਂ ਹੀ ਕਿਸਾਨ ਸਰਵਾਈਵ ਕਰ ਸਕੂਗਾ ਨਾ ਹੁਣ ਤਿੰਨ ਨਿਕਰ ਵਾਲਾ ਕਿਵੇਂ ਸਰਵਾਈਵ ਕਰੂਗਾ 1000 ਵਾਲੇ ਨਾਲ ਇਸੇ ਲਈ ਹੈ ਜਿਹੜਾ ਅੱਜ ਦਾ ਪਤਲੇ ਟਰੰਪ ਤੇ ਮੋਦੀ ਦੇ ਤੂਕੀ ਤਨਾ ਦੇਖੋ ਇੱਕ ਪਾਸੇ ਤਾਂ ਕਹਿ ਰਹੇ ਪੰਜਾਬ ਪਰਸੈਂਟ ਐਰਪੋਰਟ ਫਰੀ ਵਾਲਾ ਕੀ ਜਿਹੜਾ ਹੈ ਜਿਹੜਾ ਅਜਦਾ ਸੀ ਨਹੀਂ ਇਹ ਡੰਪ ਦਾ ਮੋਤੀ ਦਾ ਫੂਤੜਾ ਪੁੱਠਾ ਇਹ ਪਹਿਲਾਂ 25 ਤੋਂ 50% ਕਹਿੰਦਾ ਸੀ ਹੁਣ ਇਹ ਬਿਲਕੁਲ ਫਰੀ ਤੇ ਆ ਗਿਆ ਜੀ ਜਿਹੜਾ ਇਹ ਅਮਰੀਕਾ ਦਾ ਜਾਂ ਬਾਹਰਲਾ ਦੁੱਧ ਆ ਉਹ ਬਹੁਤ ਨੁਕਸਾਨਦੇ ਆ ਔਰ ਇਹ ਲੋਕਾਂ ਦੀ ਨੁਕਸਾਨਦੇ ਜਿਹੜੇ ਕਿਸਾਨ ਨੇ ਬਿਲਕੁਲ ਪੰਜਾਬ ਦੇ ਕਿਸਾਨ ਖਤਮ ਹੋ ਜਾਣਗੇ ਇਹ ਨੀਤੀਆਂ ਜਿਹੜੀਆਂ ਸੈਂਟਰ ਸਰਕਾਰ ਦੀਆਂ ਨੇ ਬਹੁਤ ਮਾੜੀਆਂ ਨੇ ਜੀ ਕੱਲੀ ਸੈਂਟਰ ਸਰਕਾਰ ਦੀਆਂ ਨੀਤੀ ਨਹੀਂ ਪੰਜਾਬ ਸਰਕਾਰ ਦੀਆਂ ਨਹੀਂ ਜਿਹੜੇ ਹੁਣ ਆਪਣੇ ਪ੍ਰਧਾਨ ਜੀ ਕਹਿ ਕੇ ਗਏ ਨੇ ਵੀ ਸੋਸਾਇਟੀ ਕਵਰੇਟ ਸੋਸਾਇਟੀਆਂ ਦਾ ਸਿਰਫ ਕਿਸਾਨਾਂ ਦਾ 2-2 ਲੱਖ ਦਾ ਕਰਜ਼ਾ ਸੀ ਜਿਹੜਾ ਅੱਜ 10-10 ਲੱਖ ਰੁਪਈਆ ਕਿਸਾਨਾਂ ਦੀਆਂ ਜ਼ਮੀਨਾਂ ਤੇ ਨੋਟ ਚਾੜਤਾ ਜਿਹੜਾ ਕੈਪਟਨ ਨੇ ਕਿਹਾ ਸੀ ਮੈਂ ਕਰਜ਼ਾ ਮਾਫ਼ ਕਰੂੰ ਆਪਣੇ ਨਾਬੇ ਚਹਿਜਾ 100 ਕੇਠਾ ਜਿਹੜੇ ਜ਼ਿਮੀਂਦਾਰਾਂ ਨੇ 2-2 ਲੱਖ ਲਿਆ ਸੀ ਅੱਜ ਉਹਨਾਂ ਦੀਆਂ ਜ਼ਮੀਨਾਂ ਤੇ 10-10 ਲੱਖ ਦੇ ਨੋਟ ਚਾੜਤੇ ਜਿਹੜੀ ਪੰਜਾਬ ਸਰਕਾਰ ਆ ਮੋਦੀ ਦੇ ਤਰਜ ਤੇ ਚੱਲਦੀ ਆ ਪਰ ਜਿਹੜਾ ਮੋਰਲਾ ਸੀਜ਼ਨ ਆਉਣ ਵਾਲਾ ਜਿਹੜਾ ਧੀਰੀ ਦਾ ਇਹ ਵੀ ਬਹੁਤ ਸੀਜ਼ਨ ਮਾੜਾ ਆਊਗਾ ਚੌਲ ਦਾ ਭੰਡਾਰ ਭਰਿਆ ਪਿਆ ਜਿਹੜੀ ਇਹਨੇ 10 ਦਿਨ ਅੱਗੇ ਕਹੀ ਆਈ ਮੈਂ ਅੱਗੇ ਤਰੀਕ ਦੇਣਾ ਪਰ ਉਹ ਜਿਹੜੀ ਇਹਨੇ ਤਰੀਕ ਤਾਂ ਦੇਤੀ ਉਹਦੇ ਚ ਲੁਕਤ ਬਹੁਤ ਹੋਣੀ ਆ ਕਿਸਾਨਾਂ ਦੀ ਵੀ ਜਿਹੜਾ ਪੰਜਾਬ ਸਰਕਾਰ ਆ ਇਹ ਵੀ ਮੋਦੀ ਨਾਲ ਰਲਈ ਹੋਈ ਆ ਸਾਰੀਆਂ ਸਰਕਾਰਾਂ ਨੇ ਜਿਹੜਾ ਇਹ ਸਮਝੌਤਾ ਕਿਸਾਨਾਂ ਵਾਸਤੇ ਬਿਲਕੁਲ ਮਾੜਾ ਤੇ ਕਿਸਾਨਾਂ ਵਾਸਤੇ ਬਹੁਤ ਕਿਸਾਨਾਂ ਨੂੰ ਖਤਮ ਕਰਦਾ ਪਹਿਲਾਂ ਤਾਂ 50% ਕਹਿ ਰਹੇ ਸੀ ਅਮਰੀਕਾ ਵੀ ਟੈਰਫ ਲਗਾਉਗਾ। ਪਾਣੇ ਸਮਿਆਂ 'ਚ 25% ਟੈਕਸ ਪਹਿਲਾਂ ਹੀ ਚੱਲਦਾ ਸਾਡੀਆਂ ਵਸਤਾਂ ਦੇ ਉੱਤੇ ਅਮਰੀਕਾ ਦਾ। ਹੁਣ ਉਸਨੇ 50% ਦਾ ਐਲਾਨ ਕਰਤਾ। ਨਾ ਇਹ ਨਹੀਂ ਪਤਾ ਇਹ ਜਿਹੜਾ 25 ਹੈ ਉਹਦੇ ਵਿੱਚ ਪਊਗਾ ਜਾਂ ਟੋਟਲੇ 50% ਹੋਊਗਾ। ਇਹ ਸਾਨੂੰ ਹਲੇ ਕਲੀਅਰ ਨਹੀਂ ਹੈ ਗੱਲ ਜਾਨੀ 50% ਤਾਂ ਹੋ ਹੀ ਗਿਆ ਫਿਰ। ਉਹਨੇ ਐਲਾਨ ਕਰਤਾ। ਅਗਲੇ ਜਿਹੜੀ ਸਾਡੀ ਗੱਲ ਹੈ ਜਿਹੜਾ ਮੋਦੀ ਬਿਲਕੁਲ ਬੋਲਦਾ ਹੀ ਨਹੀਂ ਹੈ 트럼ਪ ਬਾਰੇ 29ਵਾਰ 트럼ਪ ਨੇ ਕਹੇ ਤਾਂ ਮੈਂ ਸੀਜ਼ਫਾਇਰ ਕਰਾਇਆ ਇੰਡੀਆ ਦਾ ਪਾਕਿਸਤਾਨ ਦਾ ਬੋਲੇ ਹੀ ਨਹੀਂ ਹੈ ਪਾਰਲੀਮੈਂਟ 'ਚ ਵੀ ਨਹੀਂ ਦੱਸਿਆ ਹੋਵੇ ਉਹਨੇ ਕਰਾਇਆ ਕਿ ਨਹੀਂ ਕਰਾਇਆ ਬਾਹਰ ਪੱਤਰਕਾਰਾਂ ਕੋਲੇ ਇੱਕ ਵਾਲੀ ਕਹਿੰਦਾ ਨਹੀਂ ਕਿ ਕਿਸੇ ਦੇਖਦਾ ਤੇ ਕੋਈ ਰੋਲ ਨਹੀਂ ਆਇਆ ਤਾਂ ਇਹਦਾ ਹਸਿਆਪ ਕਰਿਆ ਸੀ ਆਪ ਕਰਿਆ ਨਾ ਨਹੀਂ ਲੈਆ 트럼ਪ ਦਾ ਨਾ ਲੈ ਕੇ ਇਹ ਨਹੀਂ ਕਹਿੰਦਾ 트럼ਪ ਝੂਠ ਬੋਲਦਾ ਉਹਨੇ ਨਹੀਂ ਕੁਝ ਵੀ ਕਰਾਇਆ ਐ ਨਹੀਂ ਕਹਿੰਦਾ ਹੈ ਇਸ ਲਈ ਇੰਨਾ ਥੋੜੇ ਲੱਗ ਗਿਆ ਉਹਦੇ ਮੋਦੀ ਉਹਦਾ ਮੁਕਾਬਲਾ ਕਰਨ ਲਈ ਤਿਆਰ ਨਹੀਂ ਹੈ ਲਿਫ ਗਿਆ ਜਾਵਾ ਲਿਫ ਗਿਆ ਇਸ ਕਰਕੇ ਸਾਡੇ ਦੇਸ਼ ਦੇ ਉੱਤੇ ਖਤਰਾ ਹੈ ਟਰੰਪ ਜੋ ਕਰੂਗਾ ਮੋਦੀ ਉਹਦੇ ਅੱਗੇ ਬੋਲ ਨਹੀਂ ਸਕਦਾ ਉਹ ਮਨਮਰਜ਼ੀਆਂ ਕਰਨਗੇ ਸਾਡੇ ਦੇਸ਼ ਦੇ ਵਿੱਚ ਇਹ ਇਹਦੇ 4-5 ਮਸਲੇ ਹੈ ਜਿਹੜੇ ਇਸ ਵੇਲੇ ਲੋਕ ਵਿਰੋਧੀ ਫੈਸਲੇ ਆ ਜਿਨ੍ਹਾਂ ਦੇ ਵਿੱਚ ਪੰਜਾਬ ਦੇ ਪਾਣੀਆਂ ਦਾ ਮੁੱਦਾ ਵੀ ਹੈ ਜਿਨ੍ਹਾਂ ਦੇ ਵਿੱਚ ਚਿੱਪ ਵਾਲੇ ਮੀਟਰਾਂ ਦਾ ਮੁੱਦਾ ਵੀ ਹੈ ਜਿਨ੍ਹਾਂ ਦੇ ਵਿੱਚ ਲੈਂਡ ਬੂਲਿੰਗ ਦਾ ਮੁੱਦਾ ਵੀ ਹੈ ਜਿਨ੍ਹਾਂ ਦੇ ਵਿੱਚ ਕੋਆਪਰੇਟਿਵ ਦੇ ਵਿੱਚ ਕ腐ਸ਼ਨ ਦਾ ਮੁੱਦਾ ਵੀ ਹੈ ਕੋਆਪਰੇਟਿਵ ਬੈਂਕਾਂ 'ਚ ਲੁੱਟ ਜਾਰੀ ਹੈ ਤੇ ਇਸ ਤਰ੍ਹਾਂ ਜਿਹੜੇ ਇਹ ਸਾਰੇ ਅਸੀਂ ਮਸਲੇ ਲੈ ਕੇ ਫ੍ਰੀ ਵਪਾਰ ਦਾ ਮੁੱਦਾ ਵੀ ਹੈ ਅਮਰੀਕਾ ਨਾਲ ਇਹ ਸਾਰੇ ਮਸਲਾਂ ਲੈ ਕੇ ਸੰਯੁਕਤ ਕਿਸਾਨ ਮੋਰਚਾ ਜੁਆਇੰਟਲੀ ਇਹ ਲੜ ਰਿਹਾ ਹੈ ਅੱਜ ਇਸੇ ਰੋਸ਼ਨੀ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਸਾਰੇ ਜ਼ਿਲ੍ਹਿਆਂ ਜਾਂ ਤਹਿਸੀਲਾਂ ਦੇ ਵਿੱਚ ਮੋਦੀ ਦੇ 트ੰਪ ਦੇ ਪੂਤਲੇ ਹੁਕੇ ਨੇ ਇਸ ਤੋਂ ਅੱਗੇ 24 ਅਗਸਤ ਨੂੰ ਪੰਜਾਬ ਲੈਵਲ ਦਾ ਇਕੱਠ ਅਸੀਂ ਸਮਰਾਲੇ ਕਰਨ ਜਾ ਰਹੇ ਹਾਂ ਜੇ ਫੇਰ ਵੀ ਸਰਕਾਰ ਦੇ ਕੋਈ ਕੰਨ ਤੇ ਜੂ ਨਾ ਸਰਕੀ ਤਾਂ ਉੱਥੇ 24 ਅਗਸਤ ਨੂੰ ਸਮਰਾਲਾ ਦੇ ਵਿੱਚ ਹੋਰ ਆਗਲੇ ਲੜਾਈ ਦਾ ਐਲਾਨ ਹੋਵੇ। ਇਹ ਐਸਕੀਮ ਦਾ ਸਿੱਟਾ ਹੋ ਰਿਹਾ 24 ਐਸਕੀਮ ਕਿੰਨਾ ਕਿ ਕਿਸਾਨ ਪਹੁੰਚਣਗੇ ਹੈ ਜੀ ਕਿੰਨਾ ਕਿ ਕਿਸਾਨ ਪਹੁੰਚਣਗੇ ਉੱਥੇ ਲੱਖਾਂ ਦੀ ਗਿਣਤੀ ਚ ਕਿਸਾਨ ਪਹੁੰਚੂਗਾ ਸਮਰਾਲੇ ਦੇ ਵਿੱਚ ਲੱਖਾਂ ਦੀ ਗਿਣਤੀ ਕਿਸ ਤਰ੍ਹਾਂ ਦੇਖਦੇ ਹੋ ਫੈਸ਼ਨ ਨੂੰ ਲੈ ਕੇ ਜੋ ਰੋਜ਼ ਪਤਰ ਸਨ ਚੱਲ ਰਿਹਾ ਅੱਜ ਅਜ ਜੋਗਤ ਮੋਰਜੇ ਦੀ ਈਕਾਲ ਤੇ ਪ੍ਰੰਪ ਤੇ ਮੋਦੀ ਨੇ ਝੁੱਟੀ ਪਾਈ ਹੈ ਜਿਹੜਾ ਫਾਰਮਰ ਪੰਜਾਬ ਦਾ ਤੇ ਇੰਡੀਆ ਦਾ ਹੈ ਇਹਨੂੰ ਖਤਮ ਕਰਨ ਵਾਸਤੇ ਡੈਰੀ ਫਾਰਮ ਨੂੰ ਖਤਮ ਕਰਨ ਤੇ ਪੋਲਟਰੀ ਫਾਰਮ ਖਤਮ ਕਰਨ ਵਾਸਤੇ ਇਹਨਾਂ ਨੇ ਟੈਕਸ ਬਗੈਰ ਇਹਨੂੰ ਇੱਥੇ ਠੰਡਾ ਕਰਨ ਵਾਸਤੇ ਪ੍ਰੰਪ ਨੂੰ ਮੋਦੀ ਬੁਲਾ ਰਿਹਾ ਹੈ ਤੇ ਇਹਦਾ ਇਹੀ ਹੈ ਵੀ ਜ਼ਮੀਨਾਂ ਖੋਹਣ ਤੱਕੇ ਐ ਪਹਿਲਾਂ ਉਹਨੇ ਤਿੰਨ ਕਾਨੂੰਨ ਲਾਗੂ ਕੀਤੇ ਤੇ ਹੁਣ ਲੈਂਡ ਪੂਲਿੰਗ ਜ਼ਮੀਨ ਕੰਨੀ ਖੋਹਣ ਦੀ ਇਧਰ ਕਰਤਾ ਦੀ ਲਾਗੂ ਇਹ ਵੀ ਚਲੋ ਜੇ ਇਹਨੇ ਇੱਕ ਬੋਲ ਲਈ ਹੈ ਜੇ ਵਾਸਤਾ ਕੁਝ ਨਹੀਂ ਲਿਆ ਹੈ ਤੇ ਇਹੀ ਇਧਰ ਇਹ ਮੁੱਦਾ ਵੀ ਜੇ ਜਿਹੜਾ ਕਣਕ 9 ਰੁਪਏ ਮਿਲੂਗੀ ਜਿਹਨੂੰ ਉਹ ਇੱਥੇ ਵਾਲੀ ਕਣਕ 25 ਰੁਪਏ ਕਿਉਂ ਖਰੀਦੂਗਾ ਜਿਹਨੂੰ ਦੁੱਧ 20 ਰੁਪਏ ਮਿਲੂਗਾ ਅਮਰੀਕਾ ਦਾ ਉਹ ਇੱਥੇ ਵਾਲਾ ਦੁੱਧ 40 ਰੁਪਏ ਕਿਉਂ ਖਰੀਦੂਗਾ ਡੈਰੀ ਫਾਰਮ ਨੂੰ ਸਭ ਨੂੰ ਫੇਲ ਕਰਨਾ ਚਾਹੁੰਦੀ ਹੈ ਇੱਥੇ ਦੇ ਕਿਸਾਨ ਨੂੰ ਵੀ ਵੋਟਰੀ ਫਾਰਮ ਨੂੰ ਵੀ ਡੈਰੀ ਫਾਰਮ ਨੂੰ ਵੀ ਕਿਸਾਨ ਨੂੰ ਮਜ਼ਦੂਰ ਨੂੰ ਵੀ ਤੇ ਛੋਟੇ ਦੁਕਾਨਦਾਰ ਨੂੰ ਵੀ ਇਸੇ ਅਮਰੀਕਾ ਦਾ ਦਬਦਬਾ ਬਣਾ ਕੇ ਇੱਥੇ ਚਲਾਉਣਾ ਚਾਹੁੰਦਾ ਹੈ ਇਹ ਮੋਦੀ ਗੱਲ ਜ਼ਮੀਨ ਖੋਹਣ ਦੀ ਹੈ ਵੀ ਇਹ ਖਤਮ ਕਰਕੇ ਲੋਕਾਂ ਨੂੰ ਜਦੋਂ ਫੇਲ ਹੋ ਜਾਣਗੇ ਵੀ ਜ਼ਮੀਨਾਂ ਖੋਣੀਆਂ ਨੇ ਆਪਣੇ ਆਪ ਜ਼ਮੀਨਾਂ ਲੋਕਾਂ ਨੂੰ